ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਆਟੇ ਦੇ ਬਿਸਕੁਟ। ਘਰ ਵਿੱਚ ਬਣਾਵਾਂਗੇ ਆਟੇ ਦੇ ਬਿਸਕੁਟ। ਉਹਦੇ ਲਈ ਚਾਹੀਦਾ ਆਪਾਂ ਨੂੰ ਘਿਓ, ਪੀਸੀ ਹੋਈ ਚੀਨੀ, ਦੁੱਧ, ਆਟਾ। ਹਾਂਜੀ, ਅੱਧੀ ਕੌਲੀ ਦਹੀਂ ਦੁੱਧ ਦੀ, ਅੱਧੀ ਕੌਲੀ ਚੀਨੀ ਦੀ। ਚੀਨੀ ਨੂੰ ਆਪਾਂ ਮਿਕਸੀ ਕਰ ਲਿਆ ਸੀਗਾ, ਬੂਰਾ ਖੰਡ ਜਿਹਨੂੰ ਕਹਿੰਦੇ ਆ, ਉਹ ਸੀਗੀ, ਉਹਨੂੰ ਪਾ ਲਿਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਚੰਗੀ ਤਰ੍ਹਾਂ ਦੋਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ। ਹਾਂਜੀ, ਆਪਾਂ ਇੱਕ ਕੌਲੀ ਆਟੇ ਦੀ ਲਈ ਆ, ਇਹਨੂੰ ਅੱਧੀ ਕੌਲੀ ਪਾਵਾਂਗੇ ਹਜੇ ਆਟੇ ਦੀ, ਫਿਰ ਦੁੱਧ ਆਪਦੇ ਹਿਸਾਬ ਨਾਲ ਪਾਵਾਂਗੇ। ਉਹਦਾ ਆਹ ਦੇਖੋ ਜੀ, ਹੁਣ ਮੈਂ ਇੱਕ ਕੌਲੀ ਪਾਤੀ, ਅੱਧੀ ਪਹਿਲਾਂ ਪਾਈ, ਅੱਧੀ ਬਾਅਦ 'ਚ ਪਾਈ, ਇੱਕ ਕੌਲੀ ਪਾਈ ਆ ਆਟੇ ਦੀ। ਆਟੇ ਨੂੰ ਆਪਾਂ ਨਾ ਜ਼ਿਆਦਾ ਸਖਤ ਗੁੰਨਣਾ, ਨਾ ਜ਼ਿਆਦਾ ਨਰਮ ਗੁੰਨਣਾ ਵਾ। ਇਹ 'ਚ ਹਾਂਜੀ ਬੇਕਿੰਗ ਪਾਊਡਰ ਪਾਉਣਾ, ਅੱਧਾ ਚਮਚ ਬੇਕਿੰਗ ਪਾਊਡਰ ਦਾ। ਬੇਕਿੰਗ ਪਾਊਡਰ ਪਾ ਕੇ ਇਹਦੇ ਵਿੱਚ ਇੱਕ ਆਪਾਂ ਜਿਹੜੇ ਨਾਰੀਅਲ ਦਾ ਪਾਊਡਰ ਹੁੰਦਾ ਵਾ, ਨਾਰੀਅਲ ਦਾ ਬਰਾਦਾ ਜਿਹਨੂੰ ਕਹਿੰਦੇ ਆ, ਉਹ ਨਾਰੀਅਲ ਦਾ ਬਰਾਦਾ ਆਪਾਂ ਇੱਕ ਚਮਚ ਪਾ ਲਾਂਗੇ। ਇਹਨੂੰ ਮਿਕਸ ਕਰਕੇ ਅਤੇ ਫਿਰ ਆਪਾਂ ਇਹਨੂੰ 2 ਕੁ ਮਿੰਟ ਇਹਨੂੰ ਰੈਸਟ 'ਤੇ ਰੱਖ ਦੇਵਾਂਗੇ। ਫਿਰ ਦੇਖੋ, ਆਟਾ ਆਪਾਂ ਇੱਦਾਂ ਦਾ ਗੁੰਨਣਾ ਕਿ ਇਹਦੇ 'ਤੇ ਜਦੋਂ ਆਪਾਂ ਬਿਸਕੁਟ ਬਣਾਉਣੇ ਆ, ਕਰੈਕਸ ਨਹੀਂ ਆਉਣੇ ਚਾਹੀਦੇ। ਆਲੀ ਦੁਆਲੀ ਜਿਹੜੀ ਕੰਨੀ ਜਿਹੀ ਹੁੰਦੀ ਆ, ਉਹ ਟੁੱਟਣੀ ਨਹੀਂ ਚਾਹੀਦੀ, ਟੁੱਟਣੇ ਨਹੀਂ ਚਾਹੀਦੇ ਬਿਸਕੁਟ ਜਦੋਂ ਆਪਾਂ ਇਹਨਾਂ ਨੂੰ ਬਣਾਉਣਾ ਵਾ। ਹਾਂਜੀ, ਦੇਖੋ ਜੀ, ਜਦੋਂ ਆਪਾਂ ਬਣਾਉਂਦੇ ਆ, ਕੋਈ ਕਰੈਕਸ ਨਹੀਂ ਆਇਆ ਹੈਗਾ। ਇੱਦਾਂ ਦਾ ਆਪਾਂ ਨੂੰ ਆਟਾ ਤਿਆਰ ਕਰਨਾ ਵਾ, ਇੱਦਾਂ ਦਾ ਮਟੀਰੀਅਲ ਹੋਣਾ ਚਾਹੀਦਾ ਆਪਣਾ ਸਾਰਾ। ਅਤੇ ਦੇਖੋ, ਕੋਰਾ ਵੀ ਕਰੈਕਸ ਨਹੀਂ ਆਉਂਦਾ ਹੈਗਾ। ਆਪਾਂ ਥੋੜ੍ਹੀ ਜਿਹੀ ਗੋਲੀ ਜਿਹੀ ਬਣਾ ਕੇ ਇਹਨੂੰ ਥੱਲੇ ਨੂੰ ਥੋੜ੍ਹਾ ਜਿਹਾ ਉਂਗਲਾਂ ਦੇ ਨਾਲ ਇਹਨੂੰ ਆਟੇ ਨੂੰ ਦਬਾ ਦੇਣਾ।
ਸਾਈਡਾਂ ਟੁੱਟਣੀਆਂ ਨਹੀਂ ਚਾਹੀਦੀਆਂ। ਜੇ ਸਾਈਡਾਂ ਟੁੱਟੀਆਂ, ਸਮਝ ਲਓ ਆਪਣਾ ਆਟਾ ਵਧੀਆ ਤਿਆਰ ਨਹੀਂ ਹੈਗਾ।
ਉਹ ਹੁੰਦੇ ਆ ਨਾ, ਜਦੋਂ ਬਣਾਉਣਾ ਹੁੰਦਾ ਤਾਂ ਐ ਪਾਣੀ ਵਾਂਗੂ ਆਟਾ ਵਿੱਚ ਦੀ ਨਿਕਲਦਾ ਹੁੰਦਾ ਵਾ। ਪਤਾ ਦੇਖਣਾ ਕੱਢ ਕੇ ਉਹ ਮਸ਼ੀਨ ਹੁੰਦੀ ਆ, ਮਸ਼ੀਨ ਦੇ ਵਿੱਚ ਜਦੋਂ ਆਟਾ ਨਿਕਲ ਲਿਆ, ਬਸ ਉਹ ਤਾਂ ਆਪਣੇ ਆਪ ਹੀ ਐਂ ਉਹਦੇ ਵਿੱਚ ਥੱਲੇ ਨੂੰ ਐ ਬਹੁਤ ਟਾਈਟ ਵੀ ਕਰਨੀ ਪਊਗੀ, ਆਪਣੇ ਆਪ ਥੱਲੇ ਨੂੰ ਆਉਂਦਾ।
ਆਹ ਦੇਖੋ, ਜਦੋਂ ਆਪਾਂ ਦੇਖੋ ਆਪਾਂ ਇਹਨੂੰ ਬਣਾਉਂਦੇ ਹਾਂ, ਆਪਾਂ ਗੋਲੀ ਬਣਾ ਕੇ ਬਸ ਇੱਦਾਂ ਹੀ ਸਾਰਿਆਂ ਨੂੰ ਆਪਾਂ ਇੱਦਾਂ ਬਣਾ ਲੈਣੇ ਆ।
ਉਹਦਾ ਆਪਣੇ ਆਪ ਹੁੰਦਾ ਵਾ। ਇੰਨਾ ਬਹੁਤ ਜ਼ਿਆਦਾ ਪਾਣੀ ਦਾ ਤਜਰਬਾ
ਓਵਨ ਮੈਂ ਗਰਮ ਕਰਨਾ ਰੱਖਿਆ ਹੋਇਆ 2 ਮਿੰਟ 'ਤੇ।
ਰਿਫਾਈਂਡ ਜਿਹੜਾ
ਜਦੋਂ ਓਵਨ ਗਰਮ ਹੋ ਗਿਆ ਆਪਣਾ, ਆਪਾਂ ਇਹ ਪਲੇਟ ਉਹਦੇ ਵਿੱਚ ਲਗਾ ਦੇਵਾਂਗੇ।
ਮਸ਼ੀਨ ਵੀ ਦੂਜੀ ਨਾਲ ਘਿਓ, ਰਿਫਾਈਂਡ ਤੋਂ ਪਾ ਕੇ ਘਿਓ ਆ, ਘਿਓ ਪਾ ਤੇ ਪਾ ਕੇ ਉਹ ਐਨ ਬਣਾ
ਇਹਦੇ 'ਤੇ ਤੁਸੀਂ ਡਰਾਈ ਫਰੂਟ ਵੀ ਲਗਾ ਸਕਦੇ ਹੋ,
ਮੈਂ ਮਲਾਈਆਂ ਮਲਾਈ ਵਾਲਾ ਘਿਓ ਇਹ ਨਹੀਂ ਮਲਾਈ ਜਲੇਬੀਆਂ ਵਾਲੀ
ਪਰ ਮੈਂ ਸਿੰਪਲ ਤਰੀਕੇ ਨਾਲ ਤਿਆਰ ਕਰਨੇ ਆ। ਓਵਨ ਆਪਣਾ ਗਰਮ ਹੋ ਗਿਆ ਜੀ। ਆਪਾਂ ਇਹ ਪਲੇਟ ਨੂੰ
ਇਹ ਤੋਂ ਪੈਦਾ ਹੁੰਦੀ।
ਓਵਨ ਦੇ ਵਿੱਚ ਰੱਖ ਦੇਵਾਂਗੇ।
ਤੇ ਦੂਜੀ ਗੱਲ ਇਹ ਆ, ਉੱਤੇ ਉੱਤੇ 6 ਘੰਟੇ ਭੰਨਣਾ ਪੈਣਾ ਉਹਨੂੰ ਪਾ
ਹਾਂਜੀ, ਇਹਨਾਂ ਨੂੰ ਆਪਾਂ 2 ਮਿੰਟ
ਕਰਨ ਦਾ ਸਮਾਨ ਇਹ ਇੰਨਾ ਉਹਨੂੰ ਆਏ
'ਤੇ ਲਾਇਆ ਸੀਗਾ। ਆਪਾਂ ਦੇਖ ਲੈਂਦੇ ਹਾਂ ਕਿ ਇਹ ਦੇਖੋ ਜੀ, ਭੋਰਾ ਵੀ ਟੁੱਟੇ ਨਹੀਂ ਹੈਗੇ।
ਪਾਣੀ ਤੋਂ ਨਾਲ ਹੁੰਦੇ ਆ ਉਹਨੂੰ
ਹਾਂਜੀ, ਇਹ ਸਹੀ ਆਪਣੇ ਸਾਰੇ ਬਿਸਕੁਟ ਆ ਦੇਖੋ ਜੀ, ਹੁਣ ਆਪਣੇ ਬਿਸਕੁਟ ਬਣ ਕੇ ਤਿਆਰ ਆ ਜੀ।
ਇਹ ਦੇ ਉਹਨੂੰ ਪਾਇਆ ਹੋਣਾ।
ਦੇਖੋ ਕਿੰਨੇ ਨਰਮ ਬਣੇ ਆ ਤੁਹਾਨੂੰ। ਦੇਖੋ ਜੀ, ਥੱਲੜੀ ਪਰਤ ਥੋੜ੍ਹੀ ਜਿਹੀ ਬਰਾਊਨ ਕਲਰ ਦੀ ਇਸ ਕਰਕੇ ਹੋ ਜਾਂਦੀ ਆ ਕਿਉਂਕਿ ਚੀਨੀ ਪਾਈ ਹੁੰਦੀ ਆ ਆਪਾਂ ਨੇ, ਇਸ ਕਰਕੇ। ਦੇਖੋ ਜੀ, ਤੁਹਾਨੂੰ ਤੋੜ ਕੇ ਦਿਖਾਉਂਦੇ ਆ। ਦੇਖੋ ਕਿੰਨਾ ਨਰਮ ਬਿਸਕੁਟ ਆ, ਕਲਰ ਵੀ ਦੇਖੋ ਕਿੰਨਾ ਸੋਹਣਾ ਆਇਆ ਵਾ। ਹਾਂਜੀ, ਸਾਡੇ ਬਿਸਕੁਟ ਬਣ ਕੇ ਤਿਆਰ ਆ ਜੀ। ਇਹਦੇ 'ਤੇ ਮੈਂ ਡਰਾਈ ਫਰੂਟ ਥੋੜ੍ਹਾ ਥੋੜ੍ਹਾ ਲਗਾਤਾ ਰੱਖਤਾ। ਤੁਸੀਂ ਆਪਣੇ ਘਰ ਵਿੱਚ ਇੱਦਾਂ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦਾ ਬਣਿਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, Subscribe ਜ਼ਰੂਰ ਕਰਨਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ।